ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂਗੇ ਪਕੌੜੀਆਂ ਬੇਸਣ ਦੀਆਂ। ਆਪਾਂ ਬਰੀਕ ਪਕੌੜੀਆਂ ਵੀ ਬਣਾਵਾਂਗੇ ਤੇ ਥੋੜ੍ਹੀਆਂ ਜਿਹੀਆਂ ਮੋਟੀਆਂ ਹੁੰਦੀਆਂ ਉਹ ਵੀ ਬਣਾਵਾਂਗੇ। ਦੋਨੇ ਤਰ੍ਹਾਂ ਦੀਆਂ ਪਕੌੜੀਆਂ ਬਣਾਉਣ ਦੇ ਲਈ ਆਪਾਂ ਬੇਸਣ ਲੈ ਲਿਆ। ਇਹ ਲੈਤਾ ਆਪਾਂ ਤਿੰਨ ਕੌਲੀਆਂ ਬੇਸਣ ਦੀਆਂ। ਆਹ ਕੌਲੀਆਂ ਆਪਣੇ ਕੋਲੇ ਆਹ ਦੇਖੋ ਕੌਲੀ, ਇਹ ਆਪਾਂ ਤਿੰਨ ਕੌਲੀਆਂ ਲੈ ਲਈਆਂ ਬੇਸਣ ਦੀਆਂ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ, ਪਹਿਲਾਂ ਪਾਵਾਂਗੇ ਨੂਣ ਇੱਕ ਚਮਚਾ, ਨੂਣ ਦਾ ਇੱਕ ਚਮਚਾ ਪਾਵਾਂਗੇ, ਤੇ ਕਿਉਂਕਿ ਫਿਰ ਜ਼ਿਆਦਾ ਕਰਾਰੀਆਂ ਵੀ ਨਹੀਂ ਖਾਧੀਆਂ ਜਾਣੀਆਂ। ਤੇ ਇੱਕ ਚਮਚਾ ਹੀ ਆਪਾਂ ਪਾਵਾਂਗੇ ਜਵੈਣ ਦਾ, ਜਵੈਣ ਜ਼ਰੂਰੀ ਹੈ ਭੈਣੇ ਇਹਨਾਂ ਦੇ ਵਿੱਚ ਪਾਉਣ ਲਈ। ਤੇ ਲਾਲ ਮਿਰਚ ਦਾ ਪਾਵਾਂਗੇ ਅੱਧਾ ਚਮਚਾ, ਤੇ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਹਲਦੀ ਦਾ ਰੰਗਤ ਦੇਣ ਲਈ। ਤੇ ਹੁਣ ਪਾਵਾਂਗੇ ਭੈਣੇ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ। ਹੋਰ ਆਪਾਂ ਬਸ ਇਹਦੇ 'ਚ ਕੋਈ ਮਸਾਲਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਹੜੀਆਂ ਭੈਣੇ ਥੋੜ੍ਹੀਆਂ ਜਿਹੀਆਂ ਠੰਡ 'ਚ ਬਣਾਵਾਂਗੇ ਆਪਾਂ ਇਹ, ਹੁਣ ਗਰਮੀ ਵਾਲੀਆਂ ਨੇ, ਫਿਰ ਆਪਾਂ ਥੋੜ੍ਹੀਆਂ ਜਿਹੀਆਂ ਠੰਡ ਜਿਹੀ ਹੋ ਗਈ ਨਾ ਉਦੋਂ ਬਣਾਵਾਂਗੇ। ਉਦੋਂ ਇਹਦੇ ਵਿੱਚ ਅਦਰਕ ਦਾ ਰਸ ਤੇ ਜਾਂ ਆਪਣੇ ਲਸਣ ਦਾ ਰਸ, ਉਹ ਦੋਨੇ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਇਹ ਹੁਣ ਗਰਮੀ ਹੈਗੀ, ਗਰਮੀ ਦਾ ਕਰਕੇ ਆਪਾਂ ਫਿਰ ਇਹ ਬਣਾਉਣੇ ਸਿੰਪਲ। ਤੇ ਇਹ ਆਪਣੇ ਦਾਲ ਧਰਨ ਦੇ ਵੀ ਕੰਮ ਆ ਜਾਂਦੀਆਂ, ਬੱਚੇ ਉਹ ਵੀ ਘਰੇ ਖਾ ਲੈਂਦੇ ਨੇਗੇ, ਤੇ ਇਸ ਲਈ ਆਪਾਂ ਇਹ ਬਣਾ ਕੇ ਰੱਖ ਲੈਂਦੇ ਹੈਗੇ ਸਟੋਰ ਕਰਕੇ। ਇਹਨਾਂ ਨੂੰ ਕੁਛ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਲਓ, ਪਰ ਪੈਕਿੰਗ ਵਧੀਆ ਹੋਵੇ, ਲਿਫਾਫੇ ਦੇ ਵਿੱਚ ਚੰਗੀ ਤਰ੍ਹਾਂ ਪੈਕਿੰਗ ਕਰਕੇ ਫਿਰ ਉਹਨਾਂ ਨੂੰ ਬੰਦ ਡੱਬੇ ਦੇ ਵਿੱਚ ਪਾ ਕੇ ਰੱਖ ਦਿਓ, ਤੇ ਇਹ ਜਮ੍ਹਾਂ ਸਿੱਲੀਆਂ ਨਹੀਂ ਹੁੰਦੀਆਂ, ਉਸੇ ਤਰ੍ਹਾਂ ਹੀ ਰਹਿਣਗੀਆਂ। ਤੇ ਤੁਸੀਂ ਬਣਾ ਕੇ ਦੇਖਿਓ ਆਪਣੇ ਘਰੇ। ਪਾਣੀ ਦੇ। ਚਲੋ ਆਪਾਂ ਘੋਲ ਤਿਆਰ ਕਰ ਲਈਏ ਭੈਣੇ। ਜਦ ਤੱਕ ਆਪਣਾ ਘੋਲ ਤਿਆਰ ਹੁੰਦਾ ਭੈਣੇ, ਓਨਾ ਚਿਰ ਆਪਾਂ ਇੱਧਰ ਗੈਸ ਚਲਾ ਕੇ ਤੇਲ ਉਹ ਧਰ ਦਈਏ, ਕੜਾਹੀ ਧਰ ਕੇ। ਕੜਾਹੀ ਧਰ ਲਈ ਆਪਾਂ, ਇਹ 'ਚ ਪਾ ਦਈਏ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਗਰਮ ਹੋ ਜਾਊਗਾ ਜਦ ਤੱਕ ਆਪਣਾ ਉਧਰ ਘੋਲ ਤਿਆਰ ਕਰ ਲੈਂਦੇ ਆਪਾਂ। ਤੇਲ ਭੈਣੇ ਤੁਸੀਂ ਆਪਣੀ ਮਰਜ਼ੀ ਨਾਲ ਥੋੜ੍ਹਾ ਬਹੁਤਾ ਪਾ ਸਕਦੇ ਹੋਗੇ, ਆਪਾਂ ਤੇਲ ਇੰਨਾ ਕੁ ਪਾ ਲਿਆ ਕਿਉਂਕਿ ਇਹ ਫਿਰ ਸਬਜ਼ੀ ਬਣਾਉਣ ਦੇ ਕੰਮ ਆ ਜਾਂਦਾ ਭੈਣੇ ਬਚਿਆ ਹੋਇਆ ਤੇਲ। ਤੇ ਇਹਨੂੰ ਜ਼ਿਆਦਾ ਜ਼ਿਆਦਾ ਵਾਰ-ਵਾਰ ਭੈਣੇ ਨਾ ਫਰਾਈ ਕਰਿਆ ਕਰੋ। ਇੱਕ ਵਾਰੀ ਹੁਣ ਜਦੋਂ ਇਹ ਇਹਦੇ ਵਿੱਚ ਆਪਾਂ ਪਕੌੜੀਆਂ ਕੱਢ ਲਈਆਂ, ਉਦੋਂ ਬਾਅਦ 'ਚ ਆਪਾਂ ਇਹਦੀ ਸਬਜ਼ੀ ਬਣਾ ਸਕਦੇ ਹਾਂ, ਵਾਰ-ਵਾਰ ਇਹਨੂੰ ਫਰਾਈ ਨਹੀਂ ਕਰ ਸਕਦੇ, ਉਹ ਫਿਰ ਜ਼ਹਿਰੀਲਾ ਤੇਲ ਬਣ ਜਾਂਦਾ।
ਹਾਂਜੀ, ਆਪਾਂ ਘੋਲ ਤਿਆਰ ਕਰ ਲਿਆ। ਦੇਖੋ ਭੈਣੇ, ਇਹੋ ਜਿਹਾ ਘੋਲ ਰੱਖਣਾ ਆਪਾਂ। ਦੇਖੋ, ਪਕੌੜੀਆਂ ਵਾਸਤੇ ਇਹਦੀਆਂ ਹੀ ਆਪਾਂ ਬਰੀਕ ਪਕੌੜੀਆਂ ਕੱਢ ਲਾਂਗੇ, ਇਹਦੀਆਂ ਹੀ ਆਪਾਂ ਥੋੜ੍ਹੀਆਂ ਜਿਹੀਆਂ ਮੋਟੀਆਂ ਪਕੌੜੀਆਂ ਕੱਢ ਲਾਂਗੇ। ਤੇ ਫਿਰ ਭੈਣੇ ਆਪਾਂ ਤੁਹਾਨੂੰ ਕਿਸੇ ਦਿਨ ਆਲੂ ਭੁਜੀਆ ਬਣਾ ਕੇ ਦਿਖਾਵਾਂਗੇ। ਤੇ ਹੁਣ ਤਾਂ ਆਪਣੇ ਕੋਲ ਮਸ਼ੀਨ ਆ, ਜਿਸ ਤਰ੍ਹਾਂ ਦੀ ਮਰਜ਼ੀ ਪਕੌੜੀ ਦੱਸੇ ਭੈਣੇ, ਆਪਾਂ ਉਸ ਤਰ੍ਹਾਂ ਦੇ ਬਣਾ ਭੁਜੀਆ ਵੀ ਬਣਾ ਕੇ ਦੇਖਾਂਗੇ। ਆਪਾਂ ਇੱਕ ਦਿਨ ਸਾਰਾ ਕੁਝ ਬਣਾ ਲਾਂਗੇ ਭੈਣੇ। ਤੇ ਇਹ ਤੁਹਾਨੂੰ ਮਸ਼ੀਨ ਦੱਸ ਦਿੰਨੇ ਆਪਾਂ। ਇਹ ਮਸ਼ੀਨ ਆ ਭੈਣੇ ਜਿਹੜੀ ਆਪਾਂ ਐਮਾਜ਼ੋਨ ਤੋਂ ਮੰਗਾਈ ਹੈਗੀ ਆਰਡਰ ਕਰਕੇ। ਇਹਦੇ ਨਾਲ ਪੰਦਰਾਂ ਸੰਚੇ ਮਿਲੇ ਨੇਗੇ, ਆਪਾਂ ਸਭ ਤੋਂ ਬਰੀਕ ਸੰਚਾ ਪਾ ਲਿਆ ਇਹਦੇ ਵਿੱਚ। ਤੇ ਇਹ ਮਸ਼ੀਨ ਦੇ ਨਾਲ ਹੀ ਆਪਾਂ ਪਕੌੜੀਆਂ ਤਿਆਰ ਕਰਨੀਆਂ ਨੇ। ਆਪਾਂ ਤੇਲ ਗਰਮ ਹੋ ਚੁੱਕਿਆ ਹੈਗਾ, ਹੁਣ ਆਪਾਂ ਮਸ਼ੀਨ ਦੇ ਵਿੱਚ ਘੋਲ ਭਰ ਦਿਆਂਗੇ। ਇਸ ਤਰ੍ਹਾਂ ਸਾਰਾ ਘੋਲ ਭਰ ਲੈਣਾ ਆਪਾਂ ਮਸ਼ੀਨ 'ਚ। ਲੈ ਭੈਣੇ, ਆਪਾਂ ਹੁਣ ਤੁਹਾਨੂੰ ਪੂਰ ਕੱਢ ਕੇ ਦਿਖਾਉਣੇ ਆ। ਇੱਕ ਆਪਾਂ ਕੱਢ ਲਿਆ, ਹੁਣ ਦੂਜਾ ਪੂਰ ਪਾ ਰਹੇ ਹਾਂਗੇ। ਦੇਖੋ, ਇਸ ਤਰ੍ਹਾਂ ਪੂਰ ਨਿਕ ਨਿਕਲਦਾ ਇਹ ਸਾਰਾ। ਦੇਖੋ, ਸਾਰਾ ਦਾ ਸਾਰਾ ਤੇ ਇੱਕ ਵਾਰੀ 'ਚ ਹੀ ਪੂਰ ਨਿਕਲ ਜਾਂਦਾ ਹੈਗਾ, ਇੱਕ ਮਸ਼ੀਨ ਭਰ ਜਾਂਦੀ ਹੈਗੀ। ਫਿਰ ਆਪਾਂ ਇਸ ਤਰ੍ਹਾਂ ਇੱਕ ਪੂਰ ਕੱਢ ਸਕਦੇ ਆਂਗੇ। ਇਸ ਤਰ੍ਹਾਂ ਜਦੋਂ ਇਹ ਫੁੱਲ ਗਈਆਂ ਨਾ ਆਪਣੇ ਆਪ, ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹਨਾਂ ਇਹ ਜਦੋਂ ਫੁੱਲ ਕੇ ਉੱਪਰ ਆ ਜਾਣਗੀਆਂ। ਬਸ ਭੈਣੇ, ਆਹ ਪੂਰ ਤੁਹਾਨੂੰ ਕੱਢ ਕੇ ਦਿਖਾਉਣੇ ਹੈਗੇ, ਫਿਰ ਆਪਾਂ ਨਾਲ ਹੀ ਦੂਜਾ ਪੂਰ ਪਾਉਣੇ ਆਗੇ। ਆ ਦੇਖੋ ਭੈਣੇ, ਆਪਣੇ ਕੇਰਾਂ ਕੱਚੀਆਂ ਹੋ ਗਈਆਂ ਪਕੌੜੀਆਂ। ਆਪਾਂ ਇਹ ਕੱਚੀਆਂ ਪਕੌੜੀਆਂ ਦਾ ਕੇਰਾਂ ਪੂਰ ਬਾਹਰ ਕੱਢ ਲਈਏ। ਦੁਬਾਰੇ ਆਪਾਂ ਇਹਨਾਂ ਨੂੰ ਤੋੜ ਕੇ ਸਮਾਰ ਕੇ ਦੁਬਾਰੇ ਆਪਾਂ ਇਹਨਾਂ ਨੂੰ ਪੱਕੀਆਂ ਕਰਾਂਗੇ। ਇਹ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਗੌਰ ਦੇ ਨਾਲ ਦੇਖਿਓ। ਇਹ ਆਪਾਂ ਪਹਿਲਾਂ ਕੱਚੀਆਂ ਦਾ ਪੂਰ ਕੱਢ ਲਿਆ ਬਾਹਰ। ਇਹ ਕੱਚੀਆਂ ਨੇ ਹਜੇ, ਵਿੱਚ ਅੰਦਰ ਤੱਕ ਨਹੀਂ ਇਹ ਪੂਰੀਆਂ ਭੁੱਜੀਆਂ, ਤੇ ਆਪਾਂ ਅੰਦਰ ਤੱਕ ਭੁੱਜਣ ਲਈ ਇਹਨਾਂ ਨੂੰ ਦੁਬਾਰੇ ਫਰਾਈ ਕਰਾਂਗੇ। ਆਪਾਂ ਕੇਰਾਂ ਇਹ ਪੂਰ ਕੱਢ ਲਿਆ ਬਾਹਰ। ਆਪਾਂ ਨੇ ਆਪਾਂ ਦੂਜਾ ਪੂਰ ਪਾਤਾ ਇਹਦੇ ਵਿੱਚ। ਆ ਇੱਕ ਪੂਰ ਆਪਾਂ ਕੱਚਿਆਂ ਦਾ ਕਰਕੇ ਇੱਧਰ ਕੱਢ ਲਿਆ। ਤੇ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ। ਇਹਨਾਂ ਨੂੰ ਫਿਰ ਆਪਾਂ ਭੋਰ ਕੇ ਹੱਥ ਦੇ ਨਾਲ ਦੁਬਾਰੇ ਪੱਕੀਆਂ ਕਰਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਆਹ ਪੂਰ ਕੱਢ ਲਈਏ, ਕੱਢ ਕੇ ਫਿਰ ਤੁਹਾਨੂੰ ਚੱਕ ਪੱਕੀਆਂ ਕਰਕੇ ਦਿਖਾਉਣੇ ਹੈਗੇ। ਆ ਦੇਖੋ, ਜਿਹੜੀਆਂ ਆਪਾਂ ਪਕੌੜੀਆਂ ਪਹਿਲਾਂ ਕੱਢੀਆਂ ਸੀਗੀਆਂ, ਹੁਣ ਇਹਨਾਂ ਨੂੰ ਦੁਬਾਰੇ ਪਾਉਣੇ ਵਿੱਚ ਆਪਾਂ। ਹੁਣ ਇਹ ਚੰਗੀ ਤਰ੍ਹਾਂ ਭੁੱਜ ਜਾਣਗੀਆਂ, ਲਾਲ ਲਾਲ ਹੋ ਜਾਣਗੀਆਂ। ਭੋਰ ਲਈਆਂ ਆਪਾਂ ਇਹ, ਕਿਉਂਕਿ ਮਸ਼ੀਨ ਦੇ ਨਾਲ ਇਹ ਇਕੱਠੀਆਂ ਨਿਕਲਦੀਆਂ ਪਕੌੜੀਆਂ ਤੇ ਜੁੜਦੀਆਂ ਨਹੀਂ ਹੈਗੀਆਂ ਇਹ। ਉਹ ਵੈਸੇ ਇਕੱਠੀਆਂ ਜਿਵੇਂ ਆਪਾਂ ਸੇਵੀਆਂ ਵਾਂਗੂ ਨਿਕਲ ਆਉਂਦੀਆਂ ਨੇਗੀਆਂ। ਤੇ ਇਹਨਾਂ ਨੂੰ ਆਪਾਂ ਭੋਰ ਲਿਆ, ਭੋਰ ਕੇ ਦੁਬਾਰੇ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆ ਦੇਖੋ ਭੈਣੇ, ਆਪਣੀਆਂ ਪਕੌੜੀਆਂ ਲਾਲ ਲਾਲ ਹੋ ਗਈਆਂ, ਜਿਸ ਤਰ੍ਹਾਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹੈਗੇ ਫਿਰ ਉਸ ਤਰ੍ਹਾਂ ਹੋ ਗਈਆਂ। ਤੇ ਹੁਣ ਆਪਾਂ ਨੂੰ ਕੱਢ ਲੈਂਦੇ ਹੈਗੇ। ਇਹ ਆਪਾਂ ਦੁਬਾਰੇ ਭੁੰਨੀਆਂ ਨੇਗੀਆਂ, ਤੇ ਦੁਬਾਰੇ ਇਸ ਤਰ੍ਹਾਂ ਹੀ ਤੁਸੀਂ ਦੁਬਾਰੇ ਭੁੰਨ ਕੇ ਤੇ ਇਹਨਾਂ ਨੂੰ ਠੰਡੀਆਂ ਕਰਕੇ ਜਿੰਨਾ ਚਿਰ ਲਈ ਮਰਜ਼ੀ ਸਟੋਰ ਕਰ ਲਓ। ਇਹ ਆਪਣਾ ਉਹਨਾਂ ਟਾਈਮ ਲਈ ਹੀ ਰਹਿਣਗੀਆਂ, ਪਰ ਸਟੋਰ ਕਰਿਓ ਪੂਰੀਆਂ ਪੈਕਿੰਗ ਕਰਕੇ।
ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਡੱਬਾ ਭਰ ਲਓ, ਪੀਪਾ ਭਰ ਲਓ ਬਣਾ ਬਣਾ ਕੇ, ਤੇ ਬਹੁਤ ਜਲਦੀ ਬਣਦੀਆਂ ਭੈਣੇ ਮਸ਼ੀਨ ਦੇ ਨਾਲ। ਤੇ ਜਿਵੇਂ ਫੈਮਿਲੀ ਦੇ ਹਿਸਾਬ ਨਾਲ ਆਪਾਂ ਵੱਧ ਚੀਜ਼ ਬਣਾ ਕੇ ਰੱਖ ਸਕਦੇ ਆਂਗੇ, ਤੇ ਬੱਚੇ ਖਾ ਲੈਂਦੇ ਨੇ, ਕੁਛ ਦਾਲ ਸਬਜ਼ੀ ਬਣ ਜਾਂਦੀ ਆ। ਤੇ ਜਿਵੇਂ ਮਰਜ਼ੀ ਸਟੋਰ ਕਰਕੇ ਇਹਨਾਂ ਨੂੰ ਰੱਖ ਲਓ, ਇਹਨਾਂ ਨੂੰ ਕੁਛ ਨਹੀਂ ਹੋਣਾ। ਦੇਖੋ ਭੈਣੇ, ਆਪਣੇ ਪਕੌੜੀਆਂ ਬਣ ਕੇ ਦੋ ਵਾਰੀ ਆਪਾਂ ਫਰਾਈ ਕੀਤੀਆਂ ਨੇ, ਪਕੌੜੀਆਂ ਬਣ ਕੇ ਬਿਲਕੁਲ ਤਿਆਰ ਨੇਗੀਆਂ। ਦੇਖੋ, ਐ ਹੱਥ ਨਾਲ ਭੁਰਦੀਆਂ ਨੇ। ਇਹਨਾਂ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਤੇ ਖਾ ਸਕਦੇ ਹੋ, ਸਬਜ਼ੀ ਬਣਾ ਸਕਦੇ ਹੋ, ਜੋ ਮਰਜ਼ੀ ਕਰੋ, ਤੇ ਘਰੇ ਬਣਾ ਕੇ ਆਪਣੇ ਆਰਾਮ ਨਾਲ ਖਾਵੋ। ਤੇ ਜਿਹੜੀਆਂ ਬਾਹਰੋਂ ਬੱਚੇ ਲੈ ਕੇ ਆਉਂਦੇ ਨੇਗੇ, ਉਹਨਾਂ ਨਾਲ ਤਾਂ ਭੈਣੇ ਇਸ ਤਰ੍ਹਾਂ ਘਰੇ ਬਣਾਈਆਂ ਵਧੀਆ ਨੇਗੀਆਂ। ਤੇ ਤੁਸੀਂ ਇਸ ਤਰ੍ਹਾਂ ਹੀ ਘਰੇ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਿਓ ਵੀ ਤੁਹਾਡੀਆਂ ਕਿਹੋ ਜਿਹੀਆਂ ਬਣੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਭੈਣੇ, ਤੇ ਘੰਟੀ ਦਾ ਬਟਨ ਦਬਾਵੋ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਵੀਡੀਓ ਡੇਲੀ ਸਵੇਰੇ ਨੌ ਵਜੇ ਆਉਂਦੀ ਹੈਗੀ, ਤੇ ਤੁਹਾਨੂੰ ਨੋਟੀਫਿਕੇਸ਼ਨ ਨੌ ਵਜੇ ਮਿਲ ਜਾਇਆ ਕਰੇ, ਭੈਣ ਦੀ ਵੀਡੀਓ ਆ ਗਈ। ਤੁਸੀਂ ਹਰ ਰੋਜ਼ ਆਪਣੀ ਨਵੀਂ ਰੈਸਪੀ ਦੇਖਣ ਦੇ ਲਈ ਆਪਣੀ ਵੀਡੀਓ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਠੀਕ ਹੈ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ, ਸਵੇਰ ਨੌ ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।